Ludhiana petrol pump dealer association ਦੇ ਵੱਲੋਂ ਇਲੀਗਲ ਤਰੀਕੇ ਨਾਲ ਲਗਾਏ ਜਾ ਰਹੇ ਪੈਟਰੋਲ ਪੰਪਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਇਸ ਦੌਰਾਨ ਪੈਟਰੋਲ ਪੰਪ ਡੀਲਰ Association ਦੇ ਆਗੂਆਂ ਨੇ ਦੱਸਿਆ ਕਿ ਇਲੀਗਲ ਤਰੀਕੇ ਨਾਲ ਪੈਟਰੋਲ ਪੰਪ ਲਗਾਇਆ ਜਾ ਰਿਹਾ ਹੈ, ਕਿਹਾ ਕਿ ਉਹ ਨਿਯਮਾਂ ਦੇ ਬਿਲਕੁਲ ਉਲਟ ਹੈ। ਉਧਰ ਡਿਪਟੀ ਕਮਿਸ਼ਨਰ ਨੇ ਇਸ ਗੱਲ ਨੂੰ ਸੁਣਦੇ ਹੋਏ ਕਿਹਾ, ਇਸ ਮਾਮਲੇ ਸੰਬੰਧੀ ਜਾਂਚ ਕਮੇਟੀ ਵੀ ਬਣਾ ਦਿੱਤੀ ਗਈ ਹੈ, ਕੱਲ ਮੁੜ ਇਸ ਤੇ ਵਿਚਾਰ ਕੀਤਾ ਜਾਵੇਗਾ। ਕਿਹਾ ਕਿ ਜੋ ਬਣਦੀ ਕਾਰਵਾਈ ਹੈ, ਜ਼ਰੂਰ ਕੀਤੀ ਜਾਵੇਗੀ। ਸੋ ਉਧਰ ਗੱਲਬਾਤ ਕਰਦਿਆਂ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਦੱਸਿਆ ਕਿ ਉਹਨਾਂ ਦੇ ਇਹ ਮਾਮਲਾ ਧਿਆਨ ਦੇ ਵਿੱਚ ਹੁਣ ਆਇਆ ਹੈ ਅਤੇ ਪੈਟਰੋਲ ਪੰਪ ਡੀਲਰ Association ਦੇ ਨਾਲ ਉਹਨਾਂ ਵੱਲੋਂ ਮੁਲਾਕਾਤ ਵੀ ਕੀਤੀ ਗਈ ਹੈ। ਜਲਦੀ ਇਸ ਸਬੰਧ ਵਿੱਚ ਕਾਰਵਾਈ ਹੋਵੇਗੀ।
ਜਿਹੜੇ ਪੈਟਰੋਲ ਪੰਪ Association ਵਾਲੇ ਮਿਲੇ, ਉਹਨਾਂ ਨੇ ਇੱਕ ਮਾਮਲਾ ਦੱਸਿਆ ਕਿ ਇੱਕ ਰੋਡ ਹੈ ਜਿਹਦੀ ਵਿਡਥ ਜਿਹੜੀ ਹੈਗੀ ਹੈ, ਵਿਡਥ ਘੱਟ ਹੈਗੀ ਹੈ ਔਰ ਉਹਨਾਂ ਨੂੰ ਮਤਲਬ ਤਹਿਸੀਲਦਾਰ ਦੀ ਰਿਪੋਰਟ ਜਿਹੜੀ ਹੈਗੀ ਹੈ, ਉਹ ਵੱਧ ਦੀ ਰਿਪੋਰਟ ਹੈ ਤੇ ਅਸੀਂ ਰੀ ਇਨਕੁਆਇਰੀ ਵਾਸਤੇ ਇਹਨੂੰ ਕਾਰਪੋਰੇਸ਼ਨ ਦੇ ਵਿੱਚ ਭੇਜਿਆ ਗਿਆ ਸੀ ਤੇ ਕਾਰਪੋਰੇਸ਼ਨ ਦੀ ਰਿਪੋਰਟ ਸਾਡੇ ਕੋਲ ਹਜੇ ਆਈ ਨਹੀਂ ਹੈਗੀ ਤੇ ਜੋ ਵੀ ਰਿਪੋਰਟ ਆਏਗੀ ਔਰ ਅਸੀਂ ਤਿੰਨ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ, ਇੱਕ ਤਹਿਸੀਲਦਾਰ ਦੀ, ਇੱਕ ਡੀਟੀਪੀ ਦੀ ਤੇ ਇੱਕ ਜਿਹੜਾ ਇਹ ਕਹਿ ਰਹੇ ਵੀ ਇਰੀਗੇਸ਼ਨ ਦੀ ਜ਼ਮੀਨ ਹੈ, ਅਸੀਂ ਐਕਸੀਅਨ ਇਰੀਗੇਸ਼ਨ ਨੂੰ ਵੀ ਔਰ ਐਸਡੀਐਮ ਵੀ, ਚਾਰ ਮੈਂਬਰੀ ਕਮੇਟੀ ਬਣਾਈ ਹੈ ਔਰ ਕੱਲ ਦੀ ਡੇਟ ਦੇ ਵਿੱਚ ਹੀ ਉਹ ਹੀਅਰਿੰਗ ਕਰਕੇ ਇਹਨਾਂ ਨੂੰ, ਪੈਟਰੋਲ ਪੰਪ Association ਨੂੰ ਵੀ, ਦੋਨੋਂ ਪਾਰਟੀਆਂ ਨੂੰ, ਇਹਨਾਂ ਨੂੰ ਵੀ ਤੇ ਜਿਹੜੀ ਦੂਜੀ ਪਾਰਟੀ ਹੈ ਜਿਹਦੇ ਖਿਲਾਫ ਕੰਪਲੇਂਟ ਹੈ, ਉਹਨੂੰ ਬੁਲਾ ਕੇ ਔਰ ਜੋ ਵੀ ਮੈਰਿਟ ਤੇ ਫੈਸਲਾ ਹੈ, ਉਹਦੀ ਰਿਪੋਰਟ ਬਣਾ ਕੇ ਮੇਰੇ ਕੋਲ ਪੇਸ਼ ਕਰ ਦੇਣਗੇ ਔਰ ਅਸੀਂ ਮੈਰਿਟ ਤੇ ਫੈਸਲਾ, ਜੇ ਐਨਓਸੀ ਕੈਂਸਲੇਸ਼ਨ ਬਣਦੀ ਹੋਏਗੀ, ਨਾਲ ਦੀ ਨਾਲ ਐਨਓਸੀ ਕੈਂਸਲ ਕਰਕੇ ਉਹਨੂੰ ਬੰਦ ਕਰ ਦਾਂਗੇ।
ਸਰ, ਜਿਹੜੇ ਅਫਸਰਾਂ ਦੀ ਮਿਲੀ ਭਗਤ ਜਾਂ ਕਹਿ ਲਓ ਕਿ ਅਫਸਰਾਂ ਦੀ ਅਣਗਹਿਲੀ ਸਾਹਮਣੇ, ਉਹਨਾਂ ਤੇ ਵੀ ਕੋਈ
ਨਹੀਂ, ਬਿਲਕੁਲ, ਉਹ ਇਨਕੁਆਇਰੀ ਦੇ ਬਾਅਦ ਪਤਾ ਲੱਗੇਗਾ ਵੀ ਕਿਸ ਨੇ ਰਿਪੋਰਟ ਗਲਤ ਦਿੱਤੀ ਹੈ ਕਿ ਸਹੀ ਦਿੱਤੀ ਹੈ। ਉਹ ਤਾਂ ਇਨਕੁਆਇਰੀ ਦਾ ਇੱਕ ਹਿੱਸਾ ਹੈ।
ਹੁਣ ਸਰ, ਕੰਮ ਰੁਕਵਾ ਦਿੱਤਾ ਹੈ?
ਨਹੀਂ, ਅਸੀਂ ਇੱਕ ਵਾਰ ਦੇਖ ਰਹੇ ਹਾਂ ਮੈਟਰ, ਜਿਹੜਾ ਵੀ ਜੇ ਕੰਮ ਰੁਕਵਾਉਣ ਵਾਲਾ ਹੋਏਗਾ ਵੀ ਇਦਾਂ ਦੀ ਕੋਈ ਲੋੜ ਹੈ ਵੀ ਉੱਥੇ ਜੇ ਇਦਾਂ ਦਾ ਨੁਕਸਾਨ ਹੋ ਸਕਦਾ ਵੀ ਇੱਕ ਦਿਨ ਦੇ ਵਿੱਚ ਵੀ ਉੱਥੇ ਬਹੁਤ ਜ਼ਿਆਦਾ ਕੁਝ ਇਦਾਂ ਦੀ ਕੰਸਟਰਕਸ਼ਨ ਹੋ ਸਕਦੀ ਹੈ ਵੀ ਜੋ ਇਰਰਿਪੇਅਰੇਬਲ ਡੈਮੇਜ ਹੈ, ਫਿਰ ਤਾਂ ਅਸੀਂ ਸਟੇ ਵੀ, ਕੰਮ ਵੀ ਰੁਕਵਾ ਦਾਂਗੇ। ਜੇ ਇਦਾਂ ਦੀ ਗੱਲ ਹੈ, ਅਸੀਂ ਤਾਂ ਹੀ ਤਾਂ ਕੱਲ ਦੀ ਡੇਟ ਦੇ ਵਿੱਚ ਹੀ ਇੱਕ ਕਮੇਟੀ ਦੀ ਹੁਣੇ ਡਾਇਰੈਕਸ਼ਨ ਪਾਸ ਕਰ ਦਿੰਦੇ ਹਾਂ, ਕੱਲ ਦੀ ਡੇਟ ਦੇ ਵਿੱਚ ਹੀ ਮੀਟਿੰਗ ਕਰ ਲੈਂਦੇ ਹਾਂ।
ਕੀਤੀ ਗਈ ਸੀ ਪੈਟਰੋਲ ਪੰਪ ਦੀ ਗਿਆਸਪੁਰੇ 'ਚ, ਉਹ 'ਚ ਜਿਹੜਾ ਮੇਨ ਰੋਡ ਦਾ ਜਿਹੜਾ ਹੈਗਾ, ਉਹ 16.5 ਫੁੱਟ ਹੈਗਾ ਔਰ ਜਿਹੜੇ ਤੁਹਾਡੇ ਤਹਿਸੀਲਦਾਰ ਜਾਂ ਪਟਵਾਰੀ ਦੀ ਜਿਹੜੀ ਰਿਪੋਰਟ ਇਹਨਾਂ ਨੇ ਦਿੱਤੀ ਹੈਗੀ ਹੈ, ਉਹ 'ਚ ਗੋਲਮੋਲ ਰਿਪੋਰਟ ਦਿੱਤੀ ਹੈ ਕਿ 71.5 ਫੁੱਟ ਜਗ੍ਹਾ ਹੈਗੀ ਹੈ, ਜੋ ਕਿ ਉਹ ਨਹੀਂ ਹੈਗੀ ਹੈ। ਸਰ ਨੇ, DC ਸਾਹਿਬ ਨੇ ਸਾਨੂੰ ਵਿਸ਼ਵਾਸ ਦਿਲਾਇਆ ਹੈਗਾ ਕਿ ਅਸੀਂ ਉੱਥੇ ਇਨਕੁਆਇਰੀ ਕਰਕੇ ਤਿੰਨ ਮੈਂਬਰੀ ਕਮੇਟੀ ਬੁਲਾ ਕੇ, ਕੱਲ ਇਹਨਾਂ ਨੇ 11 ਵਜੇ ਬੁਲਾਇਆ ਹੈਗਾ, ਉਹ ਸਾਰਾ ਉਹਦੇ ਜੋ ਵੀ ਫੈਸਲਾ ਹੋਏਗਾ, ਅਗਰ ਗਲਤ ਐਨਓਸੀ ਹੈਗੀ ਹੈ ਤਾਂ ਉਹਨੂੰ ਕੈਂਸਲ ਕਰਨ ਦਾ ਵੀ ਅੱਗੇ ਪ੍ਰੋਵੀਜ਼ਨ ਕੀਤਾ ਜਾਏਗਾ।
ਸਰ, ਮਿਲੀ
ਹੁਣ ਇਹਦੇ ਬਾਰੇ 'ਚ ਅਸੀਂ ਕੀ ਕਹਿ ਸਕਦੇ ਹਾਂ?
ਸੋ ਕਿਸੇ ਪੰਪ ਨੂੰ ਬੰਦ ਕਰਾਉਣਾ ਨਹੀਂ ਹੈ। ਸਾਡਾ ਕੰਮ ਹੈ ਜੋ ਐਜ਼ ਪਰ ਪੰਜਾਬ ਗੌਰਮੈਂਟ ਨੇ ਲਾਅ ਬਣਾਇਆ ਹੋਇਆ, ਉਹਨੂੰ ਫੋਲੋ ਕੀਤਾ ਜਾਵੇ। ਅਦਰਵਾਈਜ਼ ਜੇ ਉਹਦੇ ਵਿੱਚ ਕੋਈ ਕਮੀ ਹੈਗੀ ਆ ਤਾਂ ਦੇਖਿਆ ਜਾਵੇ, ਕਿਉਂਕਿ ਉਹ ਜਗ੍ਹਾ ਜੋ ਪਾਰਟੀ ਦੱਸ ਰਹੀ ਹੈ ਜਾਂ ਅਸੀਂ ਦੇਖਿਆ ਹੈਗਾ, ਉਹ ਸੂਏ ਦੀ ਜਗ੍ਹਾ ਹੈਗੀ ਹੈ, ਉਹਨੂੰ ਵਿੱਚ ਐਡ ਕਰ ਰਹੇ ਹੈਗੇ ਨੇ। ਜੇ ਉਹ ਐਡ ਜਿਹੜੀ ਸੂਏ ਦੀ ਜਗ੍ਹਾ ਨਹੀਂ ਹੋ ਸਕਦੀ ਹੈਗੀ ਤੇ ਕਾਈਂਡਲੀ ਉੱਤੇ ਐਕਸ਼ਨ ਹੋਵੇ, ਤੇ ਜੇ ਉਹ ਜੈਨੂਅਨ ਹੈ ਤੇ ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈ। ਅਸੀਂ ਸਾਡੀ ਜਿਹੜੀ ਯੂਨੀਅਨ ਹੈ, ਪੈਟਰੋਲੀਅਮ ਡੀਲਰ Association ਹੈ, ਕਿਸੇ ਦੇ ਬਰਖਲਾਫ ਨਹੀਂ ਜਾਂਦੀ, ਲੇਕਿਨ ਸਾਡੀ ਟ੍ਰੇਡ ਦੇ ਜੇ ਕੋਈ ਵਾਇਲੇਸ਼ਨ ਹੁੰਦੀ ਹੈਗੀ ਹੈ ਤੇ ਨੈਚੁਰਲੀ ਸਾਨੂੰ ਉਹਦਾ ਨੁਕਸਾਨ ਹੁੰਦਾ ਹੈ। ਉਸ ਲਈ ਅੱਜ ਅਸੀਂ ਸਾਹਿਬ ਬਹਾਦਰ ਕੋਲ ਆਏ ਹਾਂ। ਉਹਨਾਂ ਨੇ ਸਾਨੂੰ ਕੱਲ੍ਹ 11 ਵਜੇ ਬੁਲਾਇਆ ਹੈਗਾ। ਅਸੀਂ ਆਪਣਾ ਪੱਖ ਰੱਖਾਂਗੇ, ਦੂਜੇ ਬੰਦੇ ਵੀ ਆਉਣਗੇ ਤੇ ਉਹ ਆਪਣਾ ਪੱਖ ਰੱਖਣਗੇ। ਜਿਹੜੀ ਚੀਜ਼ ਜੈਨੂਅਨ ਹੋਏਗੀ, ਸਾਨੂੰ ਉਹਦਾ ਫੈਸਲਾ ਮਿਲਣਾ ਚਾਹੀਦਾ। Thank you.
ਜੀ, ਜਿਸ ਤਰ੍ਹਾਂ ਸੂਏ ਦੀ ਜਗ੍ਹਾ ਦੱਸੀ ਜਾ ਰਹੀ ਹੈ ਤੇ ਕੀ ਲੱਗ ਰਿਹਾ ਕਿ ਜੇ ਸੂਏ ਦੀ ਜਗ੍ਹਾ ਤੇ ਕੋਈ ਮਿਲੀ ਭਗਤ ਹੋ ਸਕਦੀ ਹੈ?
ਨਹੀਂ, ਇਹ ਲਫ਼ਜ਼ ਅਸੀਂ ਨਹੀਂ ਯੂਜ਼ ਕਰ ਸਕਦੇ। ਇਹ ਕਾਗਜ਼ ਬੋਲਣਗੇ, ਇਹ ਰੈਵਨਿਊ ਰਿਕਾਰਡ ਬੋਲੇਗਾ। ਮੇਰੇ ਹਿਸਾਬ ਨਾਲ ਹੋ ਸਕਦਾ ਵੀ ਉਹ ਗਲਤ ਹੋਵੇ, ਲੇਕਿਨ ਰਿਕਾਰਡ 'ਚ ਉਹ ਠੀਕ ਹੋਵੇ। ਇਹ ਇਸ ਕਰਕੇ ਹੀ ਕੱਲ੍ਹ ਬੁਲਾਇਆ ਗਿਆ ਹੈਗਾ। ਜਿਹੜੀ ਮੈਂਬਰ ਅਸੀਂ ਜਿਹੜੀ ਬੇਨਤੀ ਕੀਤੀ ਹੈ ਵੀ ਜਿਹੜੀ ਤਿੰਨ ਮੈਂਬਰ ਕਮੇਟੀ ਬੁਲਾਈ ਹੈ ਇਹਨਾਂ ਨੇ, ਵਧੀਆ ਕੀਤਾ, ਸਾਨੂੰ ਵਿੱਚ ਨਾਲ ਐਡ ਕਰ ਲਿਆ ਹੈਗਾ। ਸੋ ਜੋ ਜਿਹੜੀ ਚੀਜ਼ ਜੈਨੂਅਨ ਹੈਗੀ ਹੈ, ਉਹ ਸਾਨੂੰ ਇਨਸਾਫ ਚਾਹੀਦਾ ਹੈਗਾ, ਹੋਰ ਸਾਡਾ ਕੋਈ ਮਕਸਦ ਨਹੀਂ ਹੈਗਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।